ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਕਿ ਇਹ ਵਾਲਾ ਸੂਟ ਅਸੀਂ ਕਿਸ ਤਰ੍ਹਾਂ ਬਣਾਇਆ। ਲਾਸਟ ਫਲਾਵਰ ਬਚਿਆ ਸੀ ਇਹਦਾ, ਇਹਦੇ ਵਿੱਚ ਮੋਤੀ ਐਂਡ ਬਾਕੀ ਸਾਰਾ ਐਂਕਰ ਦੇ ਥ੍ਰੈਡ ਦਾ ਕੰਮ ਹੋਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਲੜਕੀ ਕਿਸ ਤਰ੍ਹਾਂ ਬਣਾ ਰਹੀ ਹੈ ਇਹ ਵਾਲਾ ਫਲਾਵਰ। ਤੁਸੀਂ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡਾ YouTube channel subscribe ਜ਼ਰੂਰ ਕਰੋ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਦੇਖੋ ਕਿ ਇਹ ਕਿਸ ਤਰ੍ਹਾਂ ਬਣਾਏਗੀ ਫਲਾਵਰ। ਬਹੁਤ ਸੋਹਣਾ ਬਣੇਗਾ ਇਹ ਵਾਲਾ ਫਲਾਵਰ। ਹਰ ਇੱਕ ਕੰਮ ਵਿੱਚ ਮਿਹਨਤ ਲੱਗਦੀ ਹੈ, ਮਿਹਨਤ ਕਰਨੀ ਬਹੁਤ ਜ਼ਰੂਰੀ ਹੈਗੀ। ਮਿਹਨਤ ਨਾਲ ਹੀ ਹੈ ਸਾਰਾ ਕੁਝ, ਬਾਕੀ ਮਿਹਨਤ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਬਣਾਏਗੀ ਇਹ ਫਲਾਵਰ। ਰਾਊਂਡ ਕੀਤਾ ਔਰ ਸਾਈਡ ਤੇ ਇੱਕ ਸਟਿਚ ਲਗਾਏਗੀ। ਜਿਹੜੇ ਵੀ ਨਿਸ਼ਾਨ ਪਏ ਸੀ ਅਸੀਂ ਡਰਾਇਰ ਨਾਲ ਉਹਨਾਂ ਨੂੰ ਕਲੀਨ ਕੀਤਾ। ਬਹੁਤ ਸੋਹਣਾ ਬਣਿਆ ਇਹ ਵਾਲਾ ਸੂਟ, ਘੇਰਾ ਐਂਡ ਬਾਜੂ ਬਣੀ ਹੈ। Thank you.